ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਗੁਰਾਇਆਂ ਦੇ ਵਾਰਡ ਨੰਬਰ 8 ਵਿੱਚ ਇੱਕ ਜਨਤਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਵਾਰਡ ਕੌਂਸਲਰ ਮਨੋਜ ਗੋਗਨਾ ਦੇ ਨਿਵਾਸ ਤੇ ਹੋਈ ਇਸ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਦੇ ਨਾਲ ਨਗਰ ਕੌਂਸਲ ਗੁਰਾਇਆਂ ਦੇ ਮੁਖੀ ਹਰਮੇਸ਼ ਲਾਲ ਚੌਹਾਨ, ਬਲਾਕ ਮੁਖੀ ਸੁਦੇਸ਼ ਬਿੱਲਾ, ਸਾਬਕਾ ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਕੋਆਰਡੀਨੇਟਰ ਪੰਕਜ ਰਾਏ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਕੌਂਸਲਰ ਮਨੋਜ ਗੋਗਨਾ ਦੀ ਅਗਵਾਈ ਹੇਠ ਸਾਰੇ ਪਤਵੰਤਿਆਂ ਦਾ ਫੁੱਲਾਂ ਦਾ ਗੁਲਦਸਤਾ ਭੇਂਟ ਕਰਕੇ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਵਾਰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਵੱਡੀ ਗਿਣਤੀ ਵਿੱਚ ਵਾਰਡ ਵਾਸੀਆਂ ਵੱਲੋਂ ਕੌਂਸਲਰ ਮਨੋਜ ਗੋਗਨਾ ਪ੍ਰਤੀ ਦਿਖਾਏ ਗਏ ਪਿਆਰ ਦੀ ਸ਼ਲਾਘਾ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਵਾਰਡ ਵਾਸੀਆਂ ਤੋਂ ਨਸ਼ਾ ਵਿਰੁੱਧ ਮੁਹਿੰਮ ਵਿੱਚ ਸ਼ਲਾਘਾਯੋਗ ਦੀ ਮੰਗ ਕੀਤੀ ਅਤੇ ਕਿਹਾ, ਜੇਕਰ ਕੋਈ ਵਿਅਕਤੀ ਨਸ਼ੇ ਦਾ ਸ਼ਿਕਾਰ ਹੈ ਤਾਂ ਉਸ ਨੂੰ ਇਲਾਜ ਲਈ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਣਾ ਚਾਹੀਦਾ ਹੈ। ਉਹਨਾਂ ਨੇ ਨਸ਼ਾ ਤਸਕਰਾਂ ਬਾਰੇ ਪੁਲਿਸ ਥਾਣਿਆਂ ਨੂੰ ਸੂਚਿਤ ਕਰਨ ਦੀ ਵੀ ਅਪੀਲ ਕੀਤੀ। ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਨੇ ਵੀ ਲੋਕਾਂ ਨੂੰ ਨਸ਼ਾ ਛੁਡਾਊ ਮੁਹਿੰਮ ਵਿੱਚ ਯੋਗਦਾਨ ਦੀ ਅਪੀਲ ਕੀਤੀ। ਉਹਨਾਂ ਕੌਂਸਲਰ ਮਨੋਜ ਗੋਗਨਾ ਰਾਹੀਂ ਵਾਰਡ ਦੇ ਸਰਬਪੱਖੀ ਵਿਕਾਸ ਦਾ ਭਰੋਸਾ ਵੀ ਦਿੱਤਾ। ਕੌਂਸਲਰ ਮਨੋਜ ਗੋਗਨਾ ਨੇ ਸਾਰੇ ਪਤਵੰਤਿਆਂ ਦਾ ਆਉਣ ਤੇ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦੇ ਵਾਰਡ ਵਿੱਚ ਕਿਸੇ ਨੂੰ ਵੀ ਨਸ਼ੇ ਦਾ ਕਾਰੋਬਾਰ ਨਹੀਂ ਕਰਨ ਦਿੱਤਾ ਜਾਵੇਗਾ। ਪੁਲਿਸ ਦੀ ਮਦਦ ਨਾਲ ਨਸ਼ਾ ਸਪਲਾਈ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਇਹ ਮੁਹਿੰਮ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਗੁਰਾਇਆ ਖੇਤਰ ਪੂਰੀ ਤਰ੍ਹਾਂ ਨਸ਼ਾ ਮੁਕਤ ਨਹੀਂ ਹੋ ਜਾਂਦਾ। ਉਹਨਾਂ ਵਾਰਡ ਵਾਸੀਆਂ ਦੇ ਸਹਿਯੋਗ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਅਤੇ ਕਿਹਾ, ਇਹ ਵਾਰਡ ਉਹਨਾਂ ਦਾ ਪਰਿਵਾਰ ਹੈ। ਵਾਰਡ ਨੂੰ ਨਸ਼ਾ ਮੁਕਤ ਰੱਖਣ ਦੇ ਨਾਲ ਨਾਲ ਨਗਰ ਕੌਂਸਲ ਪ੍ਰਧਾਨ ਅਤੇ ਨਿਗਮ ਪ੍ਰਸ਼ਾਸਨ ਦੀ ਮਦਦ ਨਾਲ ਵਿਕਾਸ ਨਾਲ ਸੰਬੰਧਿਤ ਸਾਰੇ ਵਾਅਦੇ ਵੀ ਪੂਰੇ ਕੀਤੇ ਜਾਣਗੇ। ਇਸ ਮੌਕੇ ਸੁਨੀਲ ਮਨੋਤਾ, ਕੌਂਸਲਰ ਪਤੀ ਸੰਜੀਵ ਹੀਰ, ਕੌਂਸਲਰ ਪਤੀ ਮਨੀਸ਼ ਬਾਵਾ, ਐਡਵੋਕੇਟ ਇੰਦਰਜੀਤ ਵਰਮਾ, ਵਾਰਡ ਇੰਚਾਰਜ ਗੁਰਵਿੰਦਰ ਨੋਰਾ, ਹਰਜਿੰਦਰ ਬਿੱਲਾ, ਗੁਰਦੀਪ ਬਿੱਟੂ, ਕੁਲਦੀਪ ਭੋਗਲ, ਸੁਖਜੀਤ ਸਿੰਘ, ਸਰਬਪ੍ਰੀਤ ਕੁਮਾਰ ਸੋਨੂ, ਗਗਨ ਕੁਮਾਰ, ਗੁਰਦੀਪ ਭੋਗਲ, ਮਨਜੀਤ ਭੋਗਲ, ਸੈਂਕੜੇ ਵਾਸੀ ਹਾਜ਼ਰ ਰਹੇ।
ਅੱਜ ਗੁਰਾਇਆ ਸ਼ਹਿਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਜਿਹੜਾ ਅਸੀਂ ਵਾਰਡਾਂ ਦੇ ਵਿੱਚ ਮੀਟਿੰਗਾਂ ਕਰਨ ਉਤਰੇ ਹਾਂ। ਕੱਲ੍ਹ ਤੱਕ ਅਸੀਂ 143 ਪਿੰਡਾਂ ਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਖਤਮ ਕੀਤਾ। ਅੱਜ ਅਸੀਂ ਸਵੇਰ ਦੇ ਸਾਡੀ ਇਹ ਪੰਜਵੀਂ ਮੀਟਿੰਗ ਹੈ ਜਿਹੜੀ ਅੱਜ ਅਸੀਂ ਵਾਰਡ ਨੰਬਰ 8 ਦੇ ਵਿੱਚ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਮਨੋਜ ਗੋਗਨਾ ਜੀ ਇਸ ਵਾਰਡ ਦੇ ਕੌਂਸਲਰ ਨੇ, ਬਹੁਤ ਹੀ ਯੋਧੇ ਆ ਜਿਹੜੇ ਕਿ ਆਪਣੇ ਵਾਰਡ ਲਈ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆ ਰਹੇ ਨੇ। ਅੱਜ ਇਹਨਾਂ ਦੇ ਗ੍ਰਹਿ ਵਿਖੇ ਮੇਰੇ ਖਿਆਲ 'ਚ ਸੈਂਕੜੇ ਤੁਸੀਂ ਆ ਦੇਖਿਆ ਆ, ਇਹ ਜਿਹੜੀ ਸਭਾ ਜਿਹੜੀ ਸੀਗੀ ਇੱਕ ਰੈਲੀ ਦਾ ਰੂਪ ਬਣ ਗਈ ਹੈਗੀ ਆ। ਸਾਡੇ ਇਸ ਵਕਤ ਜਿਹੜਾ ਹੈਗਾ ਸਾਡੇ ਹਰਮੇਸ਼ ਚੌਹਾਨ ਜੀ ਪ੍ਰਧਾਨ ਜੀ ਔਰ ਸੀਨੀਅਰ ਮੀਤ ਪ੍ਰਧਾਨ ਸਾਡੇ ਸੁਦੇਸ਼ ਕੁਮਾਰ ਬਿੱਲਾ ਜੀ ਔਰ ਸਾਰੇ ਹੋਰ ਕੌਂਸਲਰ ਜਿਹੜੇ ਆ ਇਸ ਵਕਤ ਜਿਹੜੇ ਕਿ ਮੌਜੂਦ ਆ। ਇੰਦਰਜੀਤ ਵਰਮਾ ਜਿਹੜੇ ਸਾਡੇ ਵਕੀਲ ਸਾਹਿਬ ਸਾਡੇ ਇਸ ਵਾਰਡ ਨੰਬਰ 8 ਦੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਸ਼ੋਭਦੇ ਆ। ਇਹਨਾਂ ਦੇ ਨਾਲ ਇੱਕੋ ਹੀ ਅਸੀਂ ਅੱਜ ਸਾਂਝ ਪਾਈ ਹੈ ਕਿ ਵਾਰਡ ਨੰਬਰ 8 ਨੂੰ ਆਪਾਂ ਨਸ਼ਾ ਮੁਕਤ ਵਾਰਡ ਜਿਹੜਾ ਬਣਾਉਣਾ ਆ। ਇਹ ਸਾਰੇ ਹੀ ਵਾਰਡ ਦੇ ਭੈਣਾਂ ਤੇ ਭਰਾਵਾਂ ਨੇ ਸਾਨੂੰ ਭਰੋਸਾ ਦਿੱਤਾ, ਵਚਨ ਦਿੱਤਾ ਕਿ ਅਸੀਂ ਇਹ ਜਿਹੜੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿਹੜਾ ਕਿ ਇਹਨਾਂ ਨੇ ਬੀੜਾ ਚੁੱਕਿਆ ਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨਾਂ ਨੇ ਪ੍ਰੋਗਰਾਮ ਉਲੀਕਿਆ, ਉਸ ਪ੍ਰੋਗਰਾਮ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਅਸੀਂ ਹਰ ਪ੍ਰਾਣੀ ਜਿਹੜਾ ਹੈਗਾ ਸਹਿਯੋਗ ਦੇਵਾਂਗੇ। ਔਰ ਦੂਸਰੇ ਪਾਸਿਓਂ ਅਸੀਂ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਪਹਿਲਾਂ ਵੀ ਭਰੋਸਾ ਦਿੱਤਾ ਸੀ ਕਿ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਾਂਗੇ। ਉਹਦੇ ਕੜੀ ਤਹਿਤ 1 ਕਰੋੜ 62 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਵੀ ਪ੍ਰੋਜੈਕਟ ਜਿਹੜੇ ਗੁਰਾਇਆ ਸ਼ਹਿਰ ਦੇ ਵਿੱਚ ਚੱਲਦੇ ਆ। ਮਨੋਜ ਗੋਗਨਾ ਨੇ ਆ ਪਰਸੋਂ ਜਿਹੜਾ ਸੀਗਾ ਸਾਡੇ ਜਿਹੜੇ ਅੱਟੇ ਵਾਲੀ ਨਹਿਰ ਆ, ਉਸ ਤੇ ਇੱਕ ਵੱਡੇ ਪ੍ਰੋਜੈਕਟ ਦਾ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਸੀਗਾ। ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ। ਸੁਪਰਸੋਨਿਕ ਮਸ਼ੀਨਾਂ 1 ਕਰੋੜ 6 ਲੱਖ ਦੀ ਲਾਗਤ ਦੇ ਨਾਲ ਸਾਰੇ ਸੀਵਰੇਜ ਦੀ ਸਫਾਈ ਕਰ ਰਹੀਆਂ। 22 ਕਰੋੜ ਦੀ ਲਾਗਤ ਦੇ ਨਾਲ ਅੰਮ੍ਰਿਤ 2 ਯੋਜਨਾ ਜਿਹੜੀ ਪੀਣ ਵਾਲੇ ਪਾਣੀ ਦਾ ਜਿਹੜਾ ਹੈ ਉਹ ਪਲਾਂਟ ਜਿਹੜਾ ਹੈਗਾ ਉਹ ਲੱਗ ਰਿਹਾ। ਬਹੁਤ ਜਲਦੀ ਜਿਹੜਾ ਹੈਗਾ ਅੰਡਰਪਾਸ ਰੇਲਵੇ ਦੇ ਟਰੈਕ ਤੇ ਬਣ ਰਿਹਾ ਹੈਗਾ। ਸੋ ਸਮੇਂ-ਸਮੇਂ ਤੇ ਅਸੀਂ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਅੱਜ ਗੁਰਾਇਆ ਇਸ ਵਾਰਡ ਦੇ ਜਿਹੜਾ ਹੈਗਾ 8 ਨੰਬਰ ਦੇ ਨਿਵਾਸੀਆਂ ਨੂੰ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਹਰ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ ਔਰ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਅੱਜ ਵਾਰਡ ਨੰਬਰ 8 ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਅਹਿਮ ਲੜੀ ਦੇ ਤਹਿਤ ਅੱਜ ਵਾਰਡ ਨੰਬਰ 8 ਦੇ ਵਿੱਚ ਇੱਕ ਬਹੁਤ ਹੀ ਵੱਡੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਵਾਰਡ ਦੇ ਸਾਰੇ ਪਤਵੰਤੇ ਸੱਜਣ, ਮੇਰੀਆਂ ਮਾਵਾਂ, ਭੈਣਾਂ ਔਰ ਜਿੰਨੇ ਵੀ ਸਤਿਕਾਰਤ ਸਾਥੀ ਨੇ ਮੇਰੇ ਵਾਰਡ ਦੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸ਼ਿਰਕਤ ਕੀਤੀ ਆ। ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਹਲਕਾ ਇੰਚਾਰਜ, ਸਾਡੀ ਸ਼ਹਿਰ ਦੀ ਜਿੰਦ ਜਾਨ, ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੀ ਬਹੁਤ ਹੀ ਵਧੀਆ ਤਰੀਕੇ ਦੀ ਆਮਦ ਜਿਹੜੀ ਆ, ਉਹਨਾਂ ਦਾ welcome ਕੀਤਾ ਗਿਆ। ਉਹਨਾਂ ਨੇ ਸਰਕਾਰ ਵੱਲੋਂ ਲਿਆਂਦੀਆਂ ਗਈਆਂ ਜਿਹੜੀਆਂ ਸਕੀਮਾਂ ਦੇ ਤਹਿਤ ਸਾਰੀਆਂ ਜਾਣਕਾਰੀਆਂ ਦਿੰਦੇ ਹੋਏ ਨਾਲ ਵਾਰਡ ਵਾਸੀਆਂ ਤੋਂ ਇੱਕ ਸ਼ਪਥ ਵੀ ਲਈ ਆ ਕਿ ਆਪਾਂ ਇਸ ਨਸ਼ੇ ਨੂੰ ਘਰ ਘਰ ਤੋਂ ਮੁਕਤ ਕਰਨਾ ਆ ਔਰ ਵਾਰਡ ਦੇ ਵਿੱਚ ਅਗਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਆ, ਉਹਦੀ ਜਿਹੜੀ ਜਾਣਕਾਰੀ ਆ ਸੰਬੰਧਿਤ ਪੁਲਿਸ ਥਾਣੇ ਨੂੰ ਦਿਓ ਜਾਂ ਸਰਕਾਰ ਦਾ ਜਿਹੜਾ ਨੰਬਰ ਚੱਲਦਾ ਉਹ 'ਤੇ ਦਿਓ। ਸੋ ਆਪਾਂ ਇਸ ਜਿਹੜੀ ਨੈਤਿਕਤਾ ਦੇ ਨਾਲ ਆਪਾਂ ਇਸ ਲੜੀ ਨੂੰ ਆਪਾਂ ਮਦਦ ਕਰਨੀ ਆ। ਇਸ ਲੜੀ ਦੇ ਨਾਲ ਚੱਲ ਕੇ ਆਪਾਂ ਆਪਣੇ ਵਾਰਡ ਵਿੱਚੋਂ, ਆਪਣੇ ਇਲਾਕੇ ਵਿੱਚੋਂ, ਆਪਣੇ ਘਰ ਘਰ ਦੇ ਕੋਲੋਂ ਜਿਹੜਾ ਵੀ ਬੰਦਾ ਨਸ਼ਾ ਕਰਦਾ ਤੁਹਾਡੇ ਇਹ ਹੈਗਾ ਆ ਨੋਨ ਦੇ ਵਿੱਚ, ਉਸ ਨੂੰ ਉਸ ਨਸ਼ੇ ਦੇ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰੀਏ ਔਰ ਉਹਦੀ ਜਾਣਕਾਰੀ ਤੁਰੰਤ ਸੰਬੰਧਿਤ ਥਾਣਿਆਂ ਨੂੰ ਦਈਏ। ਸੋ ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਦਾ ਜਿਹੜਾ ਮੁੱਦਾ ਇਹੀ ਸੀਗਾ। ਤੋਂ ਜਿੰਨੇ ਵੀ ਇੱਥੇ ਮੇਰੇ ਸੱਜਣ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਆਸ ਕਰਦਾ ਆ ਜਿਹੜੇ ਸਾਰੇ ਸੱਜਣ ਇੱਦਾਂ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਗੇ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਾਸਤੇ ਇੱਕ ਵੱਡੀ ਭਾਰੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਸਾਡੇ ਵਾਰਡ ਨੰਬਰ 8 ਦੇ ਵਿੱਚ ਸਾਡੇ ਕੌਂਸਲਰ ਸ਼੍ਰੀ ਮਨੋਜ ਗੋਗਨਾ ਜੀ ਦੇ ਘਰ ਦੇ ਵਿੱਚ ਇੱਕ ਯੁੱਧ ਨਸ਼ਿਆਂ ਵਿਰੁੱਧ ਸੰਬੰਧੀ ਮੀਟਿੰਗ ਹੋਈ, ਜਿਸ ਦੇ ਵਿੱਚ ਮਾਨਯੋਗ ਸਾਡੇ ਹਲਕੇ ਦੇ ਜਿੰਦ ਜਾਨ ਸ਼੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਅਤੇ ਸਾਡੇ ਪ੍ਰਧਾਨ ਸ਼੍ਰੀ ਹਰਮੇਸ਼ ਲਾਲ ਜੀ ਉਚੇਚੇ ਤੌਰ ਤੇ ਪਹੁੰਚੇ। ਸੋ ਬਹੁਤ ਹੀ ਵਧੀਆ ਸਫਲਤਾਪੂਰਵਕ ਮੀਟਿੰਗ ਰਹੀ, ਜਿਹਦੇ ਵਿੱਚ ਅਸੀਂ ਵਾਰਡ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮੀਟਿੰਗ ਨੂੰ ਭਰਵਾਂ ਹੰਗਾਰਾ ਦਿੱਤਾ ਅਤੇ ਆਸ ਦਵਾਈ, ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਿਹੜਾ ਇਹ ਨਸ਼ਿਆਂ ਦੇ ਵਿਰੁੱਧ ਯੁੱਧ ਲੜਨਗੇ। ਸੋ ਜੇਕਰ ਕੋਈ ਵੀ ਤੁਹਾਡੇ ਆਸ-ਪਾਸ ਮੁਹੱਲੇ ਦਾ ਕੋਈ ਭੈਣ ਭਰਾ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ, ਉਸ ਦੀ ਸੰਬੰਧਿਤ ਸੂਚਨਾ ਥਾਣੇ ਦੇ ਵਿੱਚ ਜਾਂ ਫਿਰ ਪੰਜਾਬ ਪੁਲਿਸ ਦੇ WhatsApp number ਤੇ ਜ਼ਰੂਰ ਦਿਓ, ਤਾਂ ਕਿ ਅਸੀਂ ਦੁਬਾਰਾ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਧੰਨਵਾਦ।